ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੱਤ ਨਗ ਵੱਛੀਆਂ ਦੇ ਵਿਕਾਊ ਆ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਬੂਟਾ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ ਜੀ?
ਬਰਨਾਲਾ ਜੀ।
ਹਾਂਜੀ ਬਾਈ, ਪਹਿਲੀ ਵੱਛੀ ਦੀ ਜਾਣਕਾਰੀ ਦਿਓ ਜੀ।
ਵੱਛੀ ਚਾਰ ਥਣਾਂ ਜੀ।
ਹਾਂਜੀ।
ਖੀਰੀ ਹੈ, ਛੋਟੀ ਉਮਰ ਦੇ ਕੱਚੀ ਹੋਈ ਹੈ ਜੀ।
ਕੱਚੀ ਹੋਈ ਆ।
ਹਾਂਜੀ।
ਰੇਟ ਭਰਾ ਦਾ?
ਰੇਟ ਜੀ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ, ਰੇਟ ਫੋਨ ਤੇ। ਤੋਰ ਦੋ ਭਰਾ ਨੂੰ ਮਾੜਾ, ਸਾਰੀਆਂ ਦਿਖਾ ਦਿਓ ਤੋਰ ਕੇ, ਕਿਉਂਕਿ ਫਿਰ ਅਗਲੇ ਨੂੰ ਤਸੱਲੀ ਹੋ ਜਾਂਦੀ ਹੈ ਫੋਨ ਤੇ।
ਹਾਂਜੀ।
ਆ ਮਾੜਾ ਤੋਰ ਦਿਓ ਜੀ। ਲਓ ਜੀ, ਤੋਰ ਦੋ, ਤੋਰ ਮਾੜਾ ਹੱਕ ਕੇ ਮਾਰਿਓ ਨਾ, ਠੀਕ ਹੈ ਨਾ? ਲਓ ਜੀ, ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਥਣ ਚਾਰ ਆ ਨਿਖੜਵੇਂ, ਬੰਨ ਦੋ ਜੀ, ਬੱਚੇ ਹੀ ਵਾਲੇ। ਲਓ ਜੀ, ਖੜ ਜਾ ਵੀਰੇ ਇੱਕ ਮਿੰਟ, ਪਹਿਲਾਂ ਦੱਸਣ ਦੀ ਜਾਣਕਾਰੀ। ਹਾਂਜੀ ਬਾਈ, ਦੂਜੀ ਵੱਛੀ ਦੀ ਦੱਸੋ ਜਾਣਕਾਰੀ ਇਹਦੀ।
ਇਹ ਵੀ ਸੱਤ ਕੁ ਮਹੀਨੇ ਦੇ ਵੱਛੀ ਹੈ ਜੀ।
ਹਾਂਜੀ।
ਦੋਨੇ ਸੱਤ ਸੱਤ ਮਹੀਨਿਆਂ ਦੀਆਂ ਜੀ।
ਠੀਕ ਹੈ ਜੀ, ਥਣ ਦਿਖਾ ਦਿਓ ਮਾੜੇ ਇਹਦੇ।
ਥਣ ਚਾਰ ਹੀ ਇਹਦੇ।
ਇੱਕ ਮਿੰਟ।
ਛੇ ਛੇ ਹੈ ਜੀ, ਮਾੜੇ ਮਾੜੇ ਹੋ ਜੀ ਬੱਚੇ ਨੂੰ।
ਹਾਂ ਉਹ ਚੀਜ਼ ਆ, ਕੋਈ ਗੱਲ ਨਹੀਂ, ਉਹ ਪੰਜਵਾਂ ਥਣ ਇੱਕ, ਕੋਈ ਗੱਲ ਨਹੀਂ, ਤੋਰ ਦੋ ਨੂੰ ਭਰਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਓ ਜੀ, ਇਹਦਾ ਰੇਟ ਭਰਾ?
ਇਹਦਾ ਫੋਨ ਤੇ ਹੋ ਜੂ ਰੇਟ ਜੀ।
ਫੋਨ ਤੇ ਰੇਟ, ਠੀਕ ਹੈ ਜੀ।
ਹਾਂਜੀ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਚੈੱਕ ਕਰ ਸਕਦੇ ਹੋ, ਪਿੱਠ ਪੂੜਾ ਸੋਹਣਾ ਜੀ। ਠੀਕ ਹੈ ਜੀ। ਹਾਂਜੀ ਵੀ ਤਿੰਨ ਨੰਬਰ ਦਾ ਦੱਸੋ ਪਹਿਲਾਂ, ਜਾਣਕਾਰੀ ਦੱਸ ਦਿਓ।
ਖੀਰੀ ਹੈ ਜੀ ਇਹ ਵੀ ਵੱਛੀ।
ਹਾਂਜੀ, ਕੋਈ ਗੱਲ ਕਾਹਲੀ ਨਾ ਕਰੋ, ਟਕਿਆ ਨਾ, ਕੋਈ ਗੱਲ ਨਹੀਂ।
ਦੰਦਾਂ ਖੀਰੀ ਹੈ ਜੀ। ਆਹੋ। ਤੇ ਥਣ ਚਾਰ ਹੀ, ਝੋਲੀ ਝੋਲੀ ਬਹੁਤ ਹੈ ਜੀ, ਦੇਖੋ ਜੀ।
ਲਓ ਜੀ, ਝੋਲੀ ਠੀਕ ਆ, ਚਾਰੇ ਥਾਣਾ ਨਿਕੜਵੇਂ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂਜੀ। ਹਾਂਜੀ, ਇਹ ਦਸ ਕੁ ਮਹੀਨੇ ਦੇ ਵੱਛੀ ਹੈ ਜੀ।
ਇਹ ਦਸ ਮਹੀਨੇ ਦੀ, ਠੀਕ ਹੈ ਜੀ।
ਹਾਂਜੀ।
ਤੋਰ ਦੋ ਭਰਾ ਇਹਨੂੰ ਵੀ, ਕੋਈ ਗੱਲ ਨਹੀਂ, ਕਾਹਲੀ ਨਾ ਕਰੋ, ਟਕਿਆ ਨਾ, ਕੋਈ ਗੱਲ ਨਹੀਂ, ਬਸ ਤੋਰ ਦੋ।
ਨਾਲ ਕੋਈ
ਕੰਨ ਕੁੰਨ ਬਹੁਤ ਸੋਹਣਾ ਕਰਮਾਂ ਵਾਲੀ ਤੇ ਕੱਦ ਕੁੱਦ ਸੁੱਖ ਨਾਲ। ਠੀਕ ਹੈ ਜੀ, ਬੰਨ ਦੋ, ਰਾਜੀ ਆ। ਇਹਦਾ ਰੇਟ ਭਰਾ?
ਹਾਂ, ਰੇਟ ਫੋਨ ਤੇ ਹੋ ਜੂ ਜੀ ਹੱਥ ਬੱਚਿਆਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਤਿੰਨ ਆ ਚਾਰ ਨੰਬਰ ਦਾ ਦੱਸੋ ਜੀ ਜਾਣਕਾਰੀ।
ਇਹ ਦੁੱਗੀ ਹੈ ਜੀ ਵੱਛੀ।
ਦੁੱਗੀ ਆ, ਠੀਕ ਹੈ ਜੀ।
ਹਾਂਜੀ। ਇਹ ਥਣ ਤੋਂ ਬਹੁਤ ਵਧੀਆ ਜੀ।
ਥਣ ਬਹੁਤ ਵਧੀਆ ਸੋਹਣਾ।
ਤੇ ਥੋੜੇ ਸਿੰਗ ਜ਼ਰੂਰ ਆ ਜੀ, ਸਿੰਗ ਦਾ ਤਾਂ ਲੱਗ ਜੱਗ ਜਾਣਗੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਵੀ ਜਾਤ ਨੂੰ ਬਰੀਡ ਬਹੁਤ ਆ ਜੀ।
ਬੋਦੀ ਵਾਲੀ ਆ।
ਹਾਂਜੀ ਹਾਂਜੀ।
ਲਓ ਭਰਾ, ਤੋਰਾ ਤਾਰਾ ਦੇਖ ਸਕਦੇ, ਸਿੰਗ ਜ਼ਰੂਰ ਆ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੇ, ਪਿੱਠ ਪੂੜਾ। ਠੀਕ ਹੈ ਜੀ, ਠੀਕ ਹੈ ਜੀ।
ਇਹ ਕੋਈ-
ਹਾਂਜੀ ਬਾਈ, ਪੰਜ ਨੰਬਰ।
ਇਹ ਪੰਜ ਰੁਪਏ ਨੌ ਮਹੀਨੇ ਵੱਛੀ ਹੈ ਜੀ ਇਹ।
ਹਾਂਜੀ, ਠੀਕ ਹੈ ਜੀ।
ਖੀਰੀ ਵੱਛੀ ਹੈ ਜੀ। ਥਣ ਤੁਹਾਨੂੰ ਦੇਖੋ ਜੀ, ਬਹੁਤ ਸੋਹਣਾ ਲੱਗਿਆ ਵਾ ਜੀ।
ਲਓ ਜੀ, ਠੀਕ ਹੈ ਜੀ।
ਚਾਰੇ ਥਣ ਜੀ। ਇਹਦਾ ਵੀ ਰੇਟ ਫੋਨ ਤੇ ਹੋ ਜੂ ਜੀ।
ਫੋਨ ਤੇ ਰੇਟ, ਫੋਨ ਤੇ, ਠੀਕ ਹੈ ਜੀ।
ਹਾਂਜੀ।
ਨੰਬਰ ਮੁਤਾਬਕ ਅਗਲਾ ਪੁੱਛ ਸਕਦਾ ਜੀ।
ਹਾਂਜੀ, ਨੰਬਰ ਹਾਂਜੀ।
ਠੀਕ ਹੈ ਜੀ, ਇਹ ਹੈਗੀ ਸੀ ਪੰਜ ਨੰਬਰ। ਠੀਕ ਹੈ ਜੀ, ਬੰਨ ਦਿਓ ਜੀ, ਬੰਨ ਦਿਓ, ਬੰਨ ਦਿਓ। ਲਓ ਜੀ, ਕੋਈ ਗੱਲ ਨਹੀਂ। ਆ ਛੇ ਨੰਬਰ ਦਾ ਦੱਸੋ ਜੀ ਜਾਣਕਾਰੀ।
ਇਹ ਵੀ ਇਹਦੇ ਥਣ ਜੀ ਉਹਦਾ ਛੇ ਹੈ ਜੀ, ਬੱਚੀਆਂ ਜੀ ਮਾੜਾ।
ਛੇ ਆ, ਕੋਈ ਗੱਲ ਨਹੀਂ, ਬਚੀ ਆ ਤਾਂ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਥਣੋਂ ਸੋਹਣਾ ਲੱਗਿਆ ਵਾ।
ਇਹ ਵੀ ਨੌ ਕੁ ਮਹੀਨੇ ਦੀ ਬੱਚੀ ਹੈ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ।
ਠੀਕ ਹੈ। ਨੋ ਇਹਦਾ ਰੇਟ ਫੋਨ ਤੇ ਲੋ ਭਰਾ ਚੈੱਕ ਕਰ ਸਕਦੇ ਹੋ।
ਇਹਦਾ ਰੇਟ ਫੋਨ ਤੇ ਜੀ। ਹਾਂਜੀ ਹਾਂਜੀ।
ਥਣ ਜ਼ਰੂਰ ਸਹੀ ਆ, ਪਰ ਉਹ ਬੱਚੀਆਂ ਤੁਹਾਨੂੰ ਪਤਾ ਅੱਜ ਕੱਲ੍ਹ ਦੁੱਧ ਤਾਂ ਆਉਂਦਾ ਨਹੀਂ ਉਹਨਾਂ 'ਚ, ਤੇ ਦੂਜੇ ਥਣ ਲੰਮੇ ਆ, ਠੀਕ ਹੈ ਨਾ, ਉਹ ਤਾਂ ਦੱਸੇ ਦਾ।
ਹਾਂਜੀ ਹਾਂਜੀ। ਇਹ ਠੰਡੀਆਂ ਸੀ ਬਹੁਤ ਜ਼ਿਆਦਾ ਹੈ ਜੀ, ਕਿ ਮਰਜ਼ੀ ਹੱਥ ਪੁੱਤ ਫੇਰੀ ਜਾਓ, ਕੋਈ ਚੱਕਰ ਹੀ ਨਹੀਂ ਜੀ।
ਠੀਕ ਹੈ ਜੀ, ਤੋਰ ਦੋ ਭਰਾ, ਤੋਰ ਦੋ, ਤੋਰ ਦੋ। ਠੀਕ ਹੈ ਜੀ। ਲਓ ਜੀ ਫੇਸ ਬਿਊਟੀ, ਲਓ ਜੀ ਚੈੱਕ ਕਰ ਸਕਦੇ ਹੋ ਫੇਸ। ਠੀਕ ਹੈ ਜੀ, ਠੀਕ ਹੈ ਜੀ।
ਇਹ ਛੇ ਕੁ ਮਹੀਨੇ ਦੀ ਬੱਚੀ ਹੈ ਜੀ ਇਹ।
ਸੱਤ ਨੰਬਰ,
ਹਾਂਜੀ, ਸੱਤ ਨੰਬਰ ਛੇ ਮਹੀਨਿਆਂ ਦੀ।
ਸੱਤ ਨੰਬਰ ਛੇ ਮਹੀਨੇ ਦੀ ਬੱਸੀ ਆ। ਤੋਰ ਦੇ ਭਰਾ ਮਾੜਾ ਜਿਹਾ,
ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਈ ਇਹਦੇ।
ਕੋਈ ਗੱਲ ਨਹੀਂ, ਦਿਖਾ ਦੇਣਾ ਥਣ ਵੀ ਦਿਖਾ ਦੇਣਾ। ਸੱਤ ਨੰਬਰ ਬੱਸੀ ਆ ਭਰਾ, ਮਾਰੀ ਨਾ, ਮਾਰੀ ਨਾ ਬਈ। ਲਓ ਜੀ ਬਾਈ, ਇੱਥੇ ਰੋਕ ਲਓ ਮਾੜਾ ਜਿਹਾ, ਉੱਥੇ ਬੰਨ ਦੋ ਬਾਈ ਕਿੱਲੇ ਤੇ, ਕੋਈ ਗੱਲ ਨਹੀਂ।
ਉੱਥੇ ਬੰਦ, ਉਹ ਬੰਦ ਕੋਈ
ਥਣ ਦਿਖਾ ਦਿੰਦੇ ਇਹਦੇ ਸੱਤ ਨੰਬਰ ਤੇ ਆਪਾਂ, ਕੋਈ ਗੱਲ ਨਹੀਂ, ਕਾਹਲੀ ਨਾ ਕਰੋ, ਸੱਟ ਨਾ ਖਾ ਲਿਓ ਕਿਉਂ। ਲਓ ਜੀ ਬਾਈ ਕੋਲ ਸੱਤ ਬੱਸੀਆਂ। ਲਓ ਜੀ ਥਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ। ਲਓ ਜੀ ਠੀਕ ਹੈ ਜੀ, ਕੋਈ ਫੋਟ ਨਹੀਂ, ਕੋਈ ਸਾਂਭ ਨਹੀਂ। ਬਾਈ ਕੋਲ ਸੱਤ ਬੱਸੀਆਂ। ਬਾਈ ਜੇ ਸੱਤੇ ਦੇ ਸੱਤੇ ਕਿਸੇ ਨੇ ਫਾਰਮ ਵਾਲੇ ਨੇ ਖਰੀਦਣੇ ਫੇਰ ਕਿੰਨਾ ਕਰੋਗੇ?
ਲੈਸ ਕਰ ਦਾਂਗੇ ਜੀ ਆਪਾਂ ਇਹਨਾਂ ਚੋਂ, ਮਾਨ ਤਾਨ ਕਰ ਦਾਂਗੇ ਬੰਦੇ ਦਾ।
ਫੁੱਲ ਕਰ ਦੋਗੇ?
ਹਾਂਜੀ, ਫੁੱਲ ਹੀ ਕਰ ਦਾਂਗੇ ਜੀ।
ਫੁੱਲ ਹੀ ਕਰ ਦੋਗੇ ਜੇ ਸੱਤੇ ਲੈ ਕੇ ਨੇ ਕਿਸੇ ਨੇ?
ਹਾਂਜੀ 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 ਹਾਂਜੀ।
ਠੀਕ ਹੈ ਜੀ, ਰੇਟ ਫੋਨ ਤੇ ਦੱਸੋਗੇ।
ਰੇਟ ਫੋਨ ਤੇ। ਹਾਂਜੀ।
ਠੀਕ ਹੈ ਜੀ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਚੁੰਗਾ ਰੋਡ।
ਤੇ ਇਹ ਆਪਣਾ ਚੁੰਗਾ ਰੋਡ ਆ ਗਿਆ ਛਣੇ ਤੋਂ, ਦਾਣਾ ਮੰਡੀ ਟੱਪ ਕੇ ਜੀ।
ਠੀਕ ਹੈ ਜੀ, ਠੀਕ ਹੈ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਚ। Okay bye.